ਲੈ ਚਾਚਾ, ਤੂੰ ਤਿੰਨੇ ਨਾਲੇ ਲੈ ਲਾ।
ਕਿੰਨੇ ਨਾਲੇ ਲੈਣੇ ਚਾਚਾ?
ਬ- ਬੱਚੇ ਕਿਹੜੇ ਨੇ?
ਦੇਖ, ਦੋ ਤਾਂ ਆਹੀ ਚਾਹੀਦੇ ਆਹਾ।
ਹਾਂ।
ਇੱਕ ਉਹ ਆਹ।
ਇਹ ਸਰੋਈ ਤਾਂ ਨਹੀਂ ਹੈਗੀ, ਇਹਦੇ ਰੰਗ
ਦੂਜੇ ਸੂਏ ਬੱਠ ਸੂਈ ਆ।
ਬਸ।
ਆਹ ਬਲੂਨ ਆ। ਚਾਚਾ, ਇਹਦੇ ਨਾਲ ਦੋ ਆ।
ਇਹਦੇ ਨਾਲ ਦੋ ਆ ਜੀ।
ਕਿੰਨੇ ਪੈਸੇ ਮੰਗਣੇ ਇਹਦੇ?
ਇਹਦਾ ਮੁੱਲ ਤਾਂ ਚਾਲੀ ਹਜ਼ਾਰ ਕਰ।
ਤੂੰ ਜਾਇਜ਼ਾ ਕਰ ਯਾਰ, ਤੇਰੀ ਪੈਸੇ ਨੇ।
ਜਾਇਜ਼ ਹੁਣ ਤੁਸੀਂ ਦੱਸ ਦਿਓ।
ਮੈਂ ਤਾਂ ਕੋਈ ਲੈ ਲਾ ਵੀਹ ਹਜ਼ਾਰ ਰੁਪਇਆ, ਮੇਰਾ ਕੀ ਹੈ?
ਵੀਹ ਨਹੀਂ ਚਾਚਾ, ਜੇ ਵੀਹ ਦੀ ਪੱਟਾ ਤਾਂ ਵੀਹ ਦੀ
ਫਿਰ ਚਾਲੀ ਦਾ ਹੈ ਹੀ ਨਹੀਂ ਇਹ, ਤੂੰ ਚਾਲੀ ਮੰਗ ਲਿਆ।
ਤੇਰੇ ਵੀ ਤੇਰੇ ਵੀ ਵੀਹ ਹੈ ਨਹੀਂ ਚਾਚਾ।
ਤੂੰ ਚਾਲੀ ਮੰਗ ਰਿਹਾ, ਫਿਰ ਚਾਲੀ ਦਾ ਹੈ ਹੀ ਨਹੀਂ ਇਹ।
ਚਾਚਾ, ਵੀਹ ਵੀ ਫਿਰ ਵੀਹ ਦੀ ਕਿਹੜੇ ਬੱਕਰੀ ਹੈ?
ਫਿਰ ਚਾਲੀ ਦੀ ਵੀ ਹੈ ਹੀ ਨਹੀਂ।
ਕਿੰਨੇ ਦਾ?
ਇਹ ਜਾਇਜ਼ ਜਿਆਦਾ ਕਰ, ਗਾਹਕ ਨੂੰ ਡਰਾਇਆ ਨਾ ਕਰੋ ਯਾਰ।
ਚੱਲ ਹੁਣ ਇਹ ਤਾਂ ਮੰਡੀ ਆਇਆ ਚਾਚਾ।
ਨਹੀਂ, ਜਿਹੜਾ ਨਵਾਂ ਗਾਹਕ ਆ ਉਹਨੂੰ
ਆਪਣੀ ਪੁੱਗਦੀ ਜਿੱਥੇ ਮਾਲ ਮੁੱਲ ਨੇ ਵਿਕਣਾ ਉੱਥੇ ਵਿਕ ਜਾਣਾ।
ਦੰਦਾ ਠੀਕ ਹੈ ਜੀ।
ਫਰੈਸ਼ਰ ਆਂਦਾ ਜੀ ਦੂਏ ਦੂਏ, ਕੋਈ ਆਪਾਂ ਵਪਾਰੀ
ਨਾ ਇਹ ਮਾੜਾ ਚੱਕ ਦੂਜੇ ਨਾਲ ਦਾ, ਇਹਦਾ ਬੱਚਾ ਕੋ ਹੋਆ ਹੈ।
ਹਾਂ, ਇੱਕ ਆ ਬੱਚਾ ਜੀ, ਆ ਦੋ ਬੱਚੇ ਕੋਲ ਖੜੇ ਨੇ।
ਦੇਣੀ ਕਿੰਨੇ ਦੀ ਯਾਰ?
ਤੁਸੀਂ ਦੱਸ ਦਿਓ ਜੀ।
ਹੈ?
ਤੁਸੀਂ ਦੱਸ ਦਿਓ ਜਾ ਯਾਰ।
ਜਾਣਦਾ ਨਹੀਂ।
ਬਿੱਲੀ ਇਕੱਲੇ ਨਹੀਂ ਦੇਣੇ।
ਹੂੰ।
ਲੇਵਾ ਹੈ ਨਹੀਂ, ਲੇਵਾ ਹੈ ਨਹੀਂ।
ਲੇਵਾ ਲੋਟ ਹੈ।
ਮੈਂ ਖੋਲ ਕੇ ਦਿਖਾ ਦਿੰਦੇ ਜੀ ਕੋਈ।
ਇਹਦੇ ਦੋਰੀ ਮਾੜਾ ਜਿਹਾ।
ਹਾਂ, ਛੱਡ ਦੋ ਜੀ।
ਲੇਵਾ ਠੀਕ ਆ, ਫਿਰ ਬਾਹ ਊਂ ਵੀ ਥੱਲੇ ਵੱਜੀ ਜਾਂਦਾ ਐ। ਹੈਂ, ਉਹ ਬੱਚੇ ਤਿੰਨ ਪਾਲੇ ਇਹਨਾਂ ਨੇ।
ਬੱਚੇ ਤਾਂ ਆ ਦੋ ਹੋਣੀਆਂ, ਆ ਤਾਂ ਤੀਜਾ ਉਹਦਾ।
ਤਿੰਨੇ ਹੀ ਦੀ ਨੇ।
ਤਿੰਨੇ ਇਸੀ ਦੇ ਆ ਜੀ।
ਇਹ ਕੋ ਦੇਣਗੇ ਨਾਲ ਆਪਾਂ ਨੂੰ ਬੱਚਾ ਵਾਧੂ, ਪੜ ਚੰਗੀ ਐ।
ਜੇ ਅਸੀਂ ਤੀ- ਤੀਆ ਬੱਚਾ ਲਾ ਕੇ ਦਊਂਗੇ ਤਾਂ ਫਿਰ ਸਾਡਾ ਹੀ ਘਾਟਾ ਜੀ। ਸਾਡਾ ਜੰਮ ਦਾ ਬੱਚਾ ਪੰਜ ਹਜ਼ਾਰ ਦਾ ਹੈ। ਹਾਂ, ਜੋ ਸੱਚ ਆਈ ਆ ਉਹੀ ਕਹੂੰਗੇ, ਅਸੀਂ ਝੂਠ ਨਹੀਂ ਕਹਿੰਦੇ।
ਝੂਠ ਬੋਲਣ ਦਾ ਫਾਇਦਾ ਨਹੀਂ ਰਾਜੇ।
ਇਹਦੇ ਮੈਂ ਸਾਨੂੰ ਇਹ ਘਾਟਾ ਜੀ।
ਚੰਗੀ ਬਹੁਤ ਚੰਗੀ ਬਹੁਤ
ਸਾਡਾ ਬੱਚਾ ਤੀਆ ਜਾਂਦਾ ਸਾਨੂੰ ਫਿਰ ਘਾਟਾ ਇਹ ਗੱਲ।
ਘਾਟਾ ਘਾਟਾ ਬਈ ਘਾਟਾ।
ਨੋਨੇ ਮੱਥਾ।
ਨਹੀਂ ਨਹੀਂ, ਉਹ ਤਾਂ
ਵੀ ਰੰਗ ਕਰਕੇ। ਹਾਂ, ਫਿਰ ਦੱਸ ਕਿੰਨੇ ਦੇਣੀ ਐ ਸਹੀ?
ਤੁਸੀਂ ਦੱਸ ਦੇ ਚਾਚੇ, ਜਾਇਜ਼ ਦੱਸ ਦੇ ਤੇ ਮੈਂ ਵੀ ਦੱਸ ਦੂੰਗਾ।
ਜਿਹਦਾ ਯਾਰ ਤੇਰਾ ਚਾਲੀ ਆ, ਫਿਰ ਤਾਂ ਕਹਾਂ ਜਾਂਦੇ ਆ।
ਨਹੀਂ, ਜਾਇਜ਼ ਦੱਸ ਦੋ।
ਤੂੰ ਆਪ ਵੀ ਜੇ ਆਪ ਹੀ ਘੱਟ ਜੇ।
ਮੁੱਲ ਰੱਖਿਆ ਵਾ।
ਹੈਂ?
ਮੈਂ ਤਾਂ ਮੰਗ ਲਏ।
ਮੈਂ ਤਾਂ ਵੀਹ ਹਜ਼ਾਰ ਰੁਪਏ ਲਾਤਾ, ਫਿਰ ਮੇਰਾ ਹੀ ਮੁੱਲ ਰੱਖਿਆ ਹੋਇਆ। ਕੋਈ ਸਹੀ ਕੱਢੋ ਜੀ।
ਕਿੰਨੇ ਚਿਰ ਦੀ ਹੈਗੀ ਕੋਈ?
ਮੈਨੂੰ ਮਹੀਨਾ ਕੁ ਹੋ ਗਿਆ ਸੂਈ ਨੂੰ।
ਨਾ ਨਾ, ਮਹੀਨਾ ਨਹੀਂ ਜੀ, ਨਾਲ ਦੇ ਨਾਲ ਹਲੇ ਪੰਦਰਾਂ ਵੀਹ ਦਿਨ ਦੇ ਬੱਚੇ ਆ, ਮਹੀਨੇ ਦੇ ਬੱਚੇ ਨਹੀਂ ਹੈਗੇ।
ਕੱਖ ਤਾਂ ਨੀ ਖਾਣ ਲੱਗੇ?
ਨਾ, ਹਲੇ ਕੁਛ ਵੀ ਨਹੀਂ ਖਾਂਦੇ।
ਚਲ ਕੋਈ ਨਹੀਂ, ਬੱਚੇ ਤਾਂ ਪਲ ਜਾਣਗੇ। ਲੋਟ ਆ ਬੱਕਰੇ, ਰੰਗ ਰੁੰਗ ਵਧੀਆ।
ਮਹੀਨੇ ਨੂੰ ਤਾਂ ਬੱਚੇ ਬਹੁਤ ਬਹੁਤ ਉੱਚੇ ਹੋ ਜਾਣੇ।
ਹੈਂ?
ਲੇਵਾ ਨਹੀਂ ਇਹਦਾ ਹੈਗਾ ਲੇਵਾ।
ਉਹ ਜੇ ਬਾਲੀ ਬਕ ਐਖੜ ਦੇ ਤੋਂ ਬਾਪੀ ਤੂੰ ਫਿਰ ਮਗਰੋਂ ਤਾਂ ਠੱਗੇ ਨਾ ਵੱਜੇ। ਬੰਦੇ ਦੇਸੀ ਨੇ, ਠੱਗੀ ਵਾਲੇ ਬੰਦੇ ਨਹੀਂ ਹੈਗੇ।
ਅਸੀਂ ਵਪਾਰੀ ਨਹੀਂ ਹੈ ਜੀ।
ਮੁੜ ਕੇ ਮੈਂ ਵੀ ਮੰਡੀ ਚ ਆਉਣਾ ਹੈਗਾ।
ਰੱਖੜੇ ਮੜਾਉਂਦੇ ਲਿਆ।
ਲਿਆਉਂਗੇ ਬੱਕਰੀ।
ਕਦੇ ਤੂੰ ਕੱਲ ਨੂੰ ਮੈਨੂੰ ਫਿਰ ਦੱਬੀ ਫਿਰੇ ਜਾਂਦੀ ਪੱਠ ਦੇ ਵਿੱਚ ਕੋਈ ਨਸਲ ਨੁਕਸ ਨਹੀਂ ਹੈਗਾ, ਮੈਂ ਤੈਨੂੰ ਤਾਂ ਦਵਾਉਣਾ। ਠੀਕ ਆ ਪੱਠ।
ਰੰਗ ਨੂੰ ਰੰਗ ਕੋਈ ਨਹੀਂ।
ਉਹ ਰੰਗ ਨੂੰ ਕੀ ਕਰੀ ਜਾਂਦਾ ਰੰਗ ਦਾ ਯਾਰ, ਜੇ ਹੁਣ ਬੰਦਾ ਕਾਲਾ ਆ ਗਿਆ ਕਰੇ ਉਹ ਮਾਰ ਦਈਏ।
ਮੈਂ ਕਹਿੰਦਾ ਹੈਗਾ ਆਪਾਂ ਕੋਈ ਵਧੀਆ
ਚੱਲ ਆਪਾਂ ਉਦਣ ਕਾਲੀ ਪਾਉਣਾ।
ਕਾਲੀ ਕੋਈ।
ਕੋਈ ਨਹੀਂ ਬਾਈ, ਉਹ ਮੁੜ ਕੇ ਦੇਖਦੇ ਹਾਂ।
ਠੀਕ ਹੈ ਚਾਚਾ।
ਆ ਖੜੀ ਕਾਲੀ।
ਕਿਹੜੀ
ਹੁਣ ਸੇਰੀਆਂ ਨੂੰ ਕੱਢ ਦਈਏ, ਸੇਰੀਆਂ ਸਾਡੇ ਕੋਲ।
ਬੱਚੇ ਯਾਰ, ਫਿਰ ਨਹੀਂ ਵੇਚਣੀ ਨਾ ਵੇਚੇ ਯਾਰ, ਇਹ ਕਾਹਦੀ ਗੱਲ ਹੈ?
ਖਾਤਰੇ ਲੈ ਤੂੰ ਲੈ ਜਾ ਹੁਣ, ਤੂੰ ਤੇ ਖੜਦਾ ਤਾਂ ਹੈ ਨੀ।
ਖੜਦਾ ਯਾਰ, ਉਹਨੇ ਸੌ ਗਾਹਕ ਨੂੰ ਸੌ ਪੈਸੇ ਕਿਹੜਾ ਪਾਉਣਾ ਬੰਦਾ ਯਾਰ।
ਨਾ ਨਾ, ਕੋਈ ਨਹੀਂ ਚਾਚਾ।
ਹੁਣ ਮੈਂ ਸਾਰੀ ਗੱਲ ਸਮਝਾ ਕੇ ਰਿਹਾ ਯਾਰ, ਮਹਾਂਪੁਰ ਨਾ ਸਾਨੂੰ ਰੰਗ ਨਾ ਦੇਖ ਯਾਰ।
ਤਿੰਨਾਂ ਗਏ ਲਿਆ ਕਿੰਨੀਆਂ ਪੱਠੀਆਂ ਛੇਲੀਆਂ ਦੋ ਛੇਲੀਆਂ ਕਿ ਛੇ ਲੈ ਤਿੰਨ ਤਾਂ ਬੱਚਿਆਂ ਗਏ।
ਉਹ ਰਾਹ ਤਾਂ ਪਾ ਦੇ, ਮਾੜੀ ਗੱਲ ਆ।
ਆ ਕੇ ਗਿਆ।
ਤੇਰੀ ਹੈ? ਫੇਰ ਨਹੀਂ ਸੌਦਾ ਬੰਦ, ਤੇਰੀ ਹੈ, ਫੇਰ ਨਹੀਂ ਬੰਦ, ਸਾਨੂੰ ਪਤਾ ਹੈ।
ਕਾਦੇ ਕਾਦੇ ਨਹੀਂ ਬਣਦਾ, ਬਣਾਉਂਗੇ ਯਾਰ, ਅੱਜ ਕੱਲ੍ਹ ਖਾਲੀ ਥੋੜੇ।
ਬਣਦਾ ਨਹੀਂ।
ਦੇ ਦੋ ਦੇ ਦੋ।
ਉਹ ਰਾਹ ਪਾ ਦੇ ਯਾਰ।
ਲਾ ਦੋ।
ਉਹਨੇ ਇੱਕ ਜੁਗੇ ਇੱਕ ਗੱਲ ਜੀ ਦੱਸੀ ਪੰਜਾਬੀ ਚ, ਮੈਂ ਬਾਹਲੇ ਬੰਦ ਤੋੜ ਜੀ ਕਰ ਇੱਥੇ ਨਹੀਂ ਲੱਗਦੀ ਬਾਈ। ਚਲੋ ਕੋਈ ਨਹੀਂ, ਤੇਰਾ ਜੇ ਧੰਨ ਹੈ ਸਹੀ ਕਰੋ ਜੀ, ਕੋਈ ਗੱਲ ਨਹੀਂ ਯਾਰ, ਤੂੰ ਯਾਰ ਤੂੰ ਹੋ ਕੇ ਚੱਲ ਯਾਰ।
ਇਹ ਇਹੀ ਰੰਗ ਲੈ ਕੇ ਦੇਣਾ ਹੁਣ।
ਇਹੀ ਲੈ ਕੇ ਦੂੰਗਾ।
ਕਾਲੇ ਕਾਲੇ ਰੰਗ ਨੂੰ।
ਕਾਲੀ ਬੱਕਰੀ ਨਹੀਂ ਹੈਗੀ ਚੱਜ ਦੀ ਯਾਰ, ਕੋਈ ਰਹਿ ਛੱਡ ਪਰ ਯਾਰ, ਕੋਈ ਇਹ ਰੋਸ਼ਾ ਰੰਗ ਭਾ ਮਿਲਦਾ ਨਹੀਂ ਹੈਗਾ।
ਰੰਗ ਨੂੰ ਕੱਲ ਨੂੰ ਵੇਚਣੀ ਵਾਸਤੇ ਰੰਗ ਨਾ।
ਤੂੰ ਮੇਰੇ ਲਈ ਛੱਡ ਦੀ ਯਾਰ, ਵੇਚਣੀ ਹੋਈ ਐ ਕਰੀ ਮੇਣ ਤੋੜ ਕੇ ਉਹ ਹਿਸਾਬ ਨਾਲ ਹੀ ਮਿਲਣਾ ਪੰਜ ਪੰਜ ਹਜ਼ਾਰ ਤੇ ਮੇਣ ਰੱਖ ਲਈ ਮੇਰੇ ਲਈ, ਮੈਂ ਬੱਕਰੀ ਬੱਕ- ਮੇਰੇ ਲਈ ਛੱਡ ਦੀ।
ਪੰਜ ਹਜ਼ਾਰ ਦੇ ਕਿੱਥੇ ਆਇਆ, ਹਜ਼ਾਰ ਹਜ਼ਾਰ ਦੇ ਬਾਅਦ।
ਇਹ ਰੰਗ ਦਾ ਭਾਅ ਦੇ ਫਿਰਦੇ ਸੀ, ਮੈਨੂੰ ਸੌਣਾ ਨਹੀਂ ਹੈਗਾ।
ਹਜ਼ਾਰ ਦੇ ਵਿੱਚ ਤਾਂ ਵੀ ਸ਼ੁਕਰ ਹੈ।
ਇਹ ਚਲਾ ਕਾ ਬੱਕਰੀ ਲੈ ਲਾ, ਮੇਰੇ ਛੱਡ ਦੇ ਹਜ਼ਾਰ ਹਜ਼ਾਰ ਦੇ।
ਕੀ ਇਹਨੂੰ ਕੌਣ।
ਹਾਂ, ਕੱਢਦੇ ਸਨ ਯਾਰ ਯਾਰ ਕੋਈ ਗੱਲ
ਨਾ ਫੜ।
ਦੱਸੋ ਜੀ।
ਬਾਈ ਹਜ਼ਾਰ ਰੁਪਏ ਲੈ। ਹੈਂ?
ਨਹੀਂ।
ਕਿਉਂ?
ਨਹੀਂ, ਇਹ ਤਾਂ ਸਵੇਰ ਦੇ ਬਹੁਤ ਪੈਸੇ ਲੱਗ ਰਹੇ ਬੱਟ ਸਵੇਰ ਦੇ
ਕਿੰਨੇ ਲੱਗਦੇ ਨੇ? ਫਿਰ ਇਹ ਸਮਝ ਫਿਰ ਵੀ ਨਾਲ ਜਾਣਾ ਕਰਦੇ ਅਲਗਾ।
ਬੱਟ ਦਾ ਅਠਾਈ ਹਜ਼ਾਰ ਵੀ ਲੱਗ ਲਿਆ, ਛੱਬੀ ਵੀ
ਰੰਗ ਰੰਗ ਨਹੀਂ।
ਅਠਾਈ ਨਹੀਂ ਲੱਗਿਆ ਹੈਗਾ।
ਲੱਗ ਲਿਆ, ਪੱਚੀ ਵੀ ਲੱਗ ਲਿਆ।
ਅਠਾਈ ਦਾ ਅਠਾਈ ਦਾ ਲੱਗਾ ਤੂੰ ਫੜਾਉਂਦਾ ਹੁਣ ਨੂੰ।
ਨਾ ਦੇਣੀ ਉਹ ਨਹੀਂ ਪੱਠ, ਮੋੜ ਲੈ ਜੂਗੇ ਕਿ- ਕਿਹੜੇ ਘਰ ਤੇ ਕੱਢੀ ਵੀ ਹੈ।
ਚਲੋ ਕੋਈ ਨਹੀਂ, ਗੁੱਸਾ ਕਰਦਾ ਕਾਹਦਾ ਇਹ।
ਹਾਂ।
ਹੂੰ ਐਂ ਤਾਂ ਕਾਹਦਾ ਗੁੱਸਾ ਕਰ ਲੈ, ਹੁਣ ਮੁੜ ਕੇ ਵੀ ਜਾ ਸਕਦਾ।
ਨਾ ਨਾ, ਸਾਨੂੰ ਚਾਚਾ ਕੋਈ ਗੁੱਸਾ ਨਹੀਂ, ਸਾਨੂੰ ਕੋਈ ਗੁੱਸਾ ਨਹੀਂ। ਸਵੇਰ ਦੇ ਬਹੁਤ ਪੈਸੇ ਲੱਗ ਰਹੇ ਪੜਦੇ, ਕੋਈ ਪੰਦਰਾਂ ਵੀ ਕਹਿੰਦਾ, ਕੋਈ ਵੀਹ ਵੀ ਕਹਿੰਦਾ, ਸਾਨੂੰ ਕੋਈ ਮਸਲਾ ਨਹੀਂ।
ਨਹੀਂ ਆ ਤੂੰ ਚਲੋ ਆਲੇ ਨੇ ਕਹਿਣੀ ਆ ਕੇ, ਕੋਈ ਗੱਲ ਨਹੀਂ।
ਨਾ ਨਾ, ਇਹ ਤਾਂ ਗਾਹਕ।
ਫਿਰ ਦੇਣੀ ਕਿੰਨੇ ਦੀ ਯਾਰ?
ਤੂੰ ਹੀ ਦੱਸ ਦੇ ਚਾਚਾ, ਤੂੰ ਹੀ ਦੱਸ ਦੇ।
ਰਸਤਾ ਪਾ ਦੇ ਮਾੜਾ ਜਿਹਾ। ਯਾਰ ਹੋਰ ਪਾ ਲੈ।
ਨਹੀਂ।
ਹੈਂ?
ਨਹੀਂ।
ਉਹ ਕਿ ਦੇਵੇਂ ਕਿੱਥੇ ਆ ਦੱਸ ਦੇ।
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਉੱਥੇ ਦੇਣੀ ਹੈ ਜਿੱਥੇ ਕਿਹਾ।
ਤੀਹ ਦੀ ਹੈ।
ਹਾਂ, ਉੱਪਰ ਦੋ।
ਉੱਪਰ ਉੱਪਰ ਨਹੀਂ, ਥੱਲੇ ਗੱਲ ਕਰ, ਉੱਪਰ ਉੱਪਰ ਨਹੀਂ ਜਾਂਦੀ ਹੈਗੀ ਇਹ।
ਦੇਖ ਲੈ।
ਥੱਲੇ ਗੱਲ ਕਰ ਜੇ ਦੇਣੀ ਹੈ, ਉੱਪਰ ਨਹੀਂ ਜਾਂਦੀ ਹੈਗੀ।
ਇਹ ਹੁਣ ਤੂੰ ਤਾਂ ਬਹੁਤ ਥੱਲੇ ਚੱਕੀ ਆ ਬੱਕਰੀ ਇਹ।
ਇਹ ਮਤਲਬ ਹਜ਼ਾਰ ਪੰਜ ਹਜ਼ਾਰ ਚੱਕੂ ਯਾਰ।
ਪੈਂਦੇ ਭੜਕ ਤਾਂ ਪੱਚੀ ਦੇ ਤਾਂ ਸ਼ੁਰੂ ਹੋਈ ਆ ਬੱਕਰੀ। ਜੇ ਮੈਂ ਝੂਠ ਬੋਲਦਾ ਹੋਵੇ ਚਾਰ ਬੰਦੇ।
ਨਾ ਲਾਇਆ ਲੱਗਿਆ ਲੱਗਿਆ ਬਾਈ।
ਉਹ
ਤੂੰ ਲੰਘ ਗਿਆ ਜਦੇ ਪੱਚੀ ਨੂੰ ਮਿੰਤਾ ਕਰਕੇ ਲੰਘ ਗਿਆ ਬੰਦਾ ਉਹ।
ਗਿਆ ਬੰਦਾ ਜਾਂ ਤੂੰ ਤੁਰੇ ਜਦ ਕਹਿਤਾ ਉਹਨੇ ਕਹਿੰਦਾ ਚੱਕ
ਕਿਹਾ ਉਹ ਕਹਤਾ ਹੋ ਯਾਰ।
ਹਾਂ,
ਯਾਰ ਮੈਂ ਹੁਣ ਮੈਂ ਹੁਣ ਜਿਹੜਾ ਕਰਦਾ।
ਨਾ ਚੱਕ ਬਾਈ ਬੱਚੀ ਯਾਰ ਮੇਰੇ ਸਾਹਮਣੇ
ਕਿਉਂ ਉਰੇ ਆ ਆਇਆ ਲੈਬ ਚ ਆਉਂਦਾ ਨਹੀਂ ਲੈਬ ਚ ਤੇਰੀ ਵੀਡੀਓ ਬਣ ਜੂ।
ਸਵੇਰ ਦੇ ਲੱਗ ਲਏ ਪੈਸੇ।
ਇਹ ਕਹਿੰਦਾ ਹੁਣ ਪੱਚੀ ਹਜ਼ਾਰ ਰੁਪਏ ਲੱਗ ਗਿਆ।
ਪੱਚੀ ਤੇ ਵੀ ਉੱਪਰ ਲੱਗ ਲਿਆ।
ਇਹਦੇ ਕਹਿ ਆ ਕੇ
ਨਾ ਲੱਗ ਗਿਆ ਹੋਊਗਾ, ਲੱਗ ਗਿਆ ਹੋਊ, ਮਹਿੰਗਾਈ ਹੋਈ ਪਈ ਭੈਣ ਚੋਦ ਦੀ।
ਚੱਕ ਬੱਚੇ ਨੂੰ ਤਾਂ ਹੁਣ ਹਾਕ ਮਾਰ ਕੇ ਦੇ ਦੀ।
ਉਹ ਨਹੀਂ ਪੱਠ ਚੰਗੀ ਯਾਰ, ਗੱਲ ਕਰਾਂ ਵੀ
ਪੱਚੀ ਨੂੰ ਤਾਂ ਮੈਂ ਹੁਣ ਉਹ ਮੁੰਡਾ ਇੱਥੇ ਹੀ ਹੋਣਾ, ਉਹਨੂੰ ਬੁਲਾ ਕੇ
ਆਪਾਂ ਲੈਣੀ ਨੀ ਹੈਗੀ ਯਾਰ। ਥਾਂ ਹੁਣ ਵਧੀਆ ਨੇ, ਰੰਗ ਵਧੀਆ ਹੈ।
ਚਾਚਾ, ਇਹ ਰੰਗ ਕਿੱਥੇ ਮਿਲਦਾ ਹੈ?
ਇਹ ਇਹਦਾ ਰੂਸਾ ਰੰਗ ਮਿਲਦਾ ਨਾ ਫੜ ਤਾਂ ਪੱਚੀ ਦੇ, ਪੱਚੀ ਦੇ
ਇਹ ਰੰਗ ਆਪਣੇ ਤਾਂ ਇੱਧਰ ਰਹੇ ਨਹੀਂ ਇਹ ਰੰਗ। ਨਹੀਂ, ਪੱਚੀ ਦੀ ਦਾ ਪੱਚੀ ਦੀ ਤਾਂ ਫਿਰ ਉਹਨਾਂ ਦੇ ਦੇ ਦਿੰਦੇ ਸੀ।
ਹੈਂ
ਚੱਲ ਹੁਣ ਦੱਸ ਦੋ ਖੜਾ ਵਿਚਾਰਾ ਉਹ ਰਾਹ ਪਾ ਦੂ ਗੱਲ।
ਯਾਰ। ਫਿਰ ਗਾਹਾਂ ਜਾਈ ਯਾਰ, ਫਿਰ ਕਦੋਂ ਕਰ ਯਾਰ ਯਾਰ
ਮੈਂ ਕਿਆ ਕਿਹਾ?
ਨਹੀਂ ਦੇ ਦੂੰਗਾ ਲਾਸਟ ਪੱਚੀ ਲਈ।
ਚੱਲ ਹੋਰ ਯਾਰ ਘੱਟ ਦੇ ਦੇ ਯਾਰ।
ਥੱਲੇ ਗੱਲ ਕਰ ਤੀਹ ਤੂੰ ਜੇ ਬੱਠ ਵੇਚਣੀ ਹੈ।
ਜਾਂ ਪੂਰੇ ਤੀਹ ਦੀ ਲੈ ਆ ਜਾ
ਥੱਲੇ ਗੱਲ ਕਰ
ਪੂਰੇ ਤੀਹ ਦੀ।
ਜਾ ਛੱਡ ਥੱਲੇ ਥੁੱਲੇ
ਅੱਗੇ ਆ ਦੇਖਾ ਮੈਂ ਵੀ ਲਊਂਗਾ ਪੰਜ ਸੌ ਰੁਪਏ ਵਿੱਚ ਮੱਥਾ ਮਾਰਦਾ।
ਚੱਲ ਉਹ ਜੋ ਤੇਰੀ ਮਿਹਨਤ ਬਣਦੀ ਤੈਨੂੰ ਦਊਂਗੇ ਅਸੀਂ।
ਹਾਂ ਕਿਤੇ ਮਗਰੋਂ ਹਾਂ ਕਰਦੇ ਲੈਬ ਚ ਨਹੀਂ ਮੈਂ ਲੈਬ ਚ ਕਰਨਾਗਾ।
ਨਹੀਂ, ਤੇਰੀ ਮਿਹਨਤ ਤੇਰੀ ਮਿਹਨਤ ਦਊਂਗੇ ਅਸੀਂ, ਮੁੱਕਰਦੇ ਨਹੀਂ।
ਇਹਦੇ ਵੀ ਲਊਂਗਾ ਦਸ ਵੀ ਲਊਂਗਾ, ਪਹਿਲਾਂ ਹੱਬੇਗਾ
ਜੋ ਤੇਰੀ ਮਿਹਨਤ ਬਣਦੀ ਤੈਨੂੰ ਦੇ ਦੂੰਗੇ, ਮੁੱਲ ਸਹੀ ਲੱਗੂਗਾ।
ਨਾ ਫੜ ਛੱਬੀ ਵਾਲੀ ਬੱਕਰੀ ਪਾ
ਪੂਰੇ ਦੀ ਦੇ।
ਲੈ। ਹੁਣ ਕ- ਮੈਂ ਕਰਾਂ ਕੀ ਯਾਰ, ਹੁਣ ਗਾਹ ਕਰਾਂ ਮੈਂ ਰਹਿਣ ਦੇ, ਤੂੰ ਕਹਿੰਦਾ ਰਾਹ ਨਾ ਯਾਰ।
ਪੂਰੇ ਦੀ ਪਾ। ਰਾਹ ਕਰ ਲੋ ਸਾਹਮਣੇ ਬੰਦਾ ਅੱਗੇ ਆ ਬਾਈ।
ਨਹੀਂ ਰਾਹ ਤਾਂ ਹੋ ਗਿਆ ਜਾਂ ਛੱਬੀ ਹਜ਼ਾਰ ਬਣਾ ਦੋ, ਜੇ ਪੈਸੇ ਗਾਣੇ ਪੈਸੇ ਕਰਾ ਦੇਣੇ ਯਾਰ।
ਉਹਦਾ ਕੋਈ ਗੱਲ ਨੀ।
ਹੁਣ ਗਾਹਕ ਬਈ ਮੈਂ
ਹੋਰ ਪੰਜ ਚਾਰ ਸੌ ਘੱਟ ਲਈ ਆ।
ਇੱਕ ਮਿੰਟ ਯਾਰ, ਮੈਂ ਕਿਹਦੀ ਜੇਬ 'ਚ ਪੈਸੇ ਕੱਢ ਲਾਂ?
ਤੀਹ ਚ ਕਿਆ ਗੱਲ ਆ? ਨਾ ਆਪਾਂ ਕਿਹੜਾ ਕਹਿੰਦੇ ਤੈਨੂੰ ਪੈਸੇ ਕੱਢ ਲਾ, ਇਹ
ਆਹੋ, ਇਹਨਾਂ ਦਾ
ਮੈਂ ਤਾਂ ਸੱਬਾ ਕਰਾਉਣਾ ਯਾਰ,
ਨਹੀਂ ਗੱਲ ਹੈਗੀ ਸੌਦਾ।
ਇਹ ਤਾਂ ਤੁਸੀਂ ਤਾਂ ਆਪਣੇ ਚਾਰ ਪੈਸੇ ਦੇ ਹੱਕਦਾਰ।
ਤੂੰ ਸਾਡਾ ਤੇ ਭਕਾਈ ਅੱਡ ਦੇ ਯਾਰ।
ਭਗਾਈ ਦੇ ਹੀ ਮੁੱਲ ਆ।
ਅਯਾ ਉਹਦੀ ਭਕਾਈ ਕੁੱਟਣੀ ਆ, ਕੁੱਟ ਲਾਂ ਯਾਰ। ਲੈ ਹੁਣ ਬੱਕਰੀ ਮੈਂ ਨੰਗੀ ਕਰ ਗਿਆ, ਲੈ ਹੁਣ ਕੋਈ ਹੋਰ ਲੈ ਜੂ।
ਬੱਕਰੀ ਨਹੀਂ ਕੱਢਦੀ। ਤਿੰਨ ਬੱਚੇ ਆ ਯਾਰ ਗੈ ਸੂਈ ਹੋਈ ਪਾਠਾ ਨਵਾਂ ਮਾਲ ਆ, ਪਸ਼ੂ ਮਿਲਦਾ ਕਿਤੇ?
ਰੱਖ ਲੈ, ਕਾਹਨੂੰ ਮੋੜ ਰਿਹਾ, ਕਾਹਨੂੰ ਕਾਹਨੂੰ ਬੋਣੀ ਕਰਦਾ ਯਾਰ। ਹੈਂ
ਤੀਹ ਦੀ ਕਹਿੰਦੇ ਦੇਣੀ।
ਤੁਹਾਡੇ ਮਗਰ ਖਲਾਈਏ ਦੂਜੇ ਦੇ ਯਾਰ। ਉਹ ਖੜ ਜਾ, ਰੰਗ ਮੇਰੇ ਛੱਡ ਦੀ ਆ। ਇੱਕ ਮਿੰਟ ਖੜ ਜਾ ਬਾਪੂ, ਇੱਕ ਮਿੰਟ, ਮੇਰੇ ਮੇਰੇ ਪੈਸੇ ਲੱਗ ਗਿਆ। ਤੈਨੂੰ ਮੈਂ ਚੰਗੀ ਬੱਕਰੀ ਨਾ ਲੈ ਕੇ ਜਿਆਦਾ ਰੱਖੇ ਨਾ ਬੱਕਰੀ,
ਆ ਜਾਂ ਮਰਜੀ ਵੇਚ ਲੈਣ ਤੇਰੇ।
ਜਿਆਦਾ ਰੱਖੇ ਨਾ ਬੱਕਰੀ। ਮੈਂ ਮੈਂ ਹਟ ਜਾ ਇੱਕ ਮਿੰਟ, ਤੇ ਹੁਣ ਗਾਂ ਖਾਣੀਆਂ ਨੇ।
ਕਾਲੇ ਕੀ ਹਾਲ ਹੈ?
ਉਰੇ ਆ ਓਏ, ਤੈਨੂੰ ਛੱਬੀ ਲਾਤੀ ਨਾ, ਹੁਣ ਹੁਣ ਨਾ ਮੋੜੀ ਯਾਰ।
ਹਾਂਜੀ, ਦੱਸੋ ਜੀ।
ਕਈ ਵਾਲੀ ਬੱਕਰੀ ਹੋ ਗਈ ਯਾਰ, ਰੱਖ ਜਾ ਬਣਾ ਯਾਰ। ਉਹ ਖੜਦਾ ਤੂੰ ਤੂੰ ਜੰਮੇ ਨੂੰ ਯਾਰ, ਤੂੰ ਜੰਮੇ ਨੂੰ ਦੋ ਘੰਟੇ ਕੋ ਮੱਥਾ ਮਾਰ ਦੇ ਮੇਰੇ ਯਾਰ ਨੂੰ।
ਉਹ ਚੱਲ ਉਹ ਚੱਲ ਕੋਈ ਨਾ,
ਛੱਡ ਲੈ
ਚੱਲ ਦੇ ਯਾਰ।
ਆ ਫੜਾ ਪੈਸੇ।
ਹੋਰ
ਉਹ ਪਰਾਂ ਰਹਿ ਤੂੰ ਓਏ।
ਨਾ ਅਠਾਈ ਪੰਜ ਸੌ ਰੁਪਏ ਪੈਸੇ ਤੂੰ ਬੰਦੇ ਨੇ, ਪੈਸੇ ਹੀ ਮੰਨਦੇ ਨੇ ਕਿਤੇ।
ਕੋਈ ਨਹੀਂ।
ਗੱਲ ਮੈਂ ਕਹਿੰਦਾ ਜਵਾਕਾਂ ਮਗਰ ਲੱਗ ਕੇ ਤੁਸੀਂ ਇਹ ਖੁਦ ਖਰਾਬ ਕਰੀ ਜਾਂਦੇ ਯਾਰ। ਬੱਚੇ ਲੈਂਦੀ ਐ, ਬੱਚੇ ਲੈਂਦੀ ਐ। ਉਹ ਨਹੀਂ ਐ ਨੀ ਪੁੱਤ, ਐ ਨਾ ਕਹਿ ਕਿ ਆਲੂ ਕਹੇ ਵਾਧਾ ਕਰਿਆ ਕਹਦੇ।
ਬਾ ਲੈ ਜਾ, ਲੈ ਜਾ, ਲੈ ਜਾ। ਬਾ ਵਾਧਾ ਹੀ ਕਰੇ, ਲੈਣਾ ਕਰੇ ਵਿਚਾਰੇ ਬਾਬੇ।
ਹਾਂ
ਬਾਬਾ ਜੀ
ਆਏ ਨਹੀਂ ਕਹੀਦਾ ਹੁੰਦਾ ਪੁੱਤ।
ਚੱਲ ਤੂੰ ਪੈਸੇ ਗਿਣਾ ਹੁਣ, ਘੱਟ ਵੱਧ ਨਾ ਕਰ।
ਕਹਿਣ ਲੱਗ ਪੈਸੇ।
ਤੂੰ ਆਪਦਾ
ਆ ਕੁਛ ਨਹੀਂ ਹੁੰਦਾ।
ਉਹਦਾ ਹਾਂ ਕਰਕੇ ਸਿੰਘ ਸੁੰਗ ਵਧੀਆ, ਮੈਂ ਤਾਂ ਦਬਾਈ ਉਹਨੂੰ ਯਾਰ।
ਸਜੌਟ ਵਾਲੀ ਬੱਕਰੀ ਆ ਇਹ ਤਾਂ, ਫੇਰ ਉਹਨੇ ਦੇ ਵਿਕਣੇ ਵਾਲੀ ਆ, ਇਹ ਕਿਹੜੇ ਬੁੜੀ ਆ ਜੀ।
ਵਧੀਆ ਬੱਕਰੀ ਯਾਰ,
ਸੂਆ ਵੀ ਗਿਆ ਬਾਪੂ, ਫੇਰ ਉਹਨੇ ਦੇ ਵੇਚ ਦੂ। ਲੈ ਲਈ।
ਵਿੱਚੋਂ ਤੰਨੇ ਬੱਚੇ ਪਾਲ ਲਏ ਵਧੀਆ ਯਾਰ। ਦੇਖ ਯਾ
ਉਹ ਕਿਸੇ ਦੇ ਘਰ
ਆ ਦੇਖ ਯਾਰ, ਆ ਬਾਹਰ ਆਈ ਆ। ਠੀਕ ਹੈ। ਲਓ ਜੀ, ਇੱਕ ਤਾਲਾ ਮੱਥੇ ਨਾ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਪੱਚੀ ਹਜ਼ਾਰ ਆਈ ਇਹ।
ਪੱਚੀ।
ਛੱਬੀ, ਇੱਕ ਹੋਰ ਦੋ ਹਜ਼ਾਰ ਰੁਪਇਆ, ਹਜ਼ਾਰ ਦੋ ਦੇ ਦੋ। ਛੱਬੀ,
ਛੱਬੀ, ਸਤਾਈ ਹੋ ਗਏ ਨਾ?
ਸਤਾਈ, ਨਾ ਹਰਿਆ ਪਹਿਲਾਂ ਪੱਚੀ ਦੀ, ਛੱਬੀ,
ਛੱਬੀ ਹੋ ਗਿਆ।
ਛੱਬੀ ਹੋ ਗਿਆ ਸਾਡਾ, ਸਤਾਈ ਹੋ ਗਏ।
ਸਤਾਈ ਸਾਹਮਣੇ ਤੇ ਇੱਕ ਵਾਰ ਹੋਰ ਕਰਦੇ ਬੜੇ ਸਾਹਮਣੇ ਆ ਲਗਾ। ਹਾਂ ਨੀ ਵੀ
ਲੈ ਜਾ, ਲੈ ਤੂੰ।
ਆ ਇੱਕ ਹੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ,
ਚੌਦਾਂ, ਉੱਨੀ, ਵੀਹ, ਇੱਕੀ, ਤੇਈ, ਚੌਵੀ, ਪੱਚੀ, ਛੱਬੀ, ਸਤਾਈ।
ਤੇਈ, ਚੌਵੀ,
ਭਾਈ
ਤੇਈ ਹਜ਼ਾਰ ਆਈ। ਚਲੋ ਇਹਨੂੰ ਐ ਕਰੋ, ਪਰਚੀ ਕਰਨੀ ਬੜੇ ਵਿਚਾਰੇ ਪਰਚੀ ਇਹਦੇ ਕੋਲ ਨਹੀਂ ਆਣਾ ਕਰ
ਆ ਪਰਚੀ ਆਪਣੀ ਆਪਣੀ ਕਰਾ ਲਾ। ਨਹੀਂ ਨਹੀਂ ਚਾਚਾ,
ਨਹੀਂ ਨਹੀਂ
ਹੱਥ ਛੋੜ ਦੋ ਇਹਨੂੰ,
ਨਹੀਂ
ਨਹੀਂ ਚਾਚਾ।
ਛੋੜ ਕਰ ਸੌ ਰੁਪਿਆ।
ਅੱਛਾ।
ਯਾਰ ਛੋੜ ਦਾ ਕਰ ਵਿਚਾਰੇ ਨੂੰ।
ਚੱਲ ਫਿਰ ਪਰਚੀ ਕਟਾ ਦੇ।
ਐ ਨਾ ਕਰਿਆ ਕਰੋ ਯਾਰ।
ਚੱਲ ਠੀਕ।
ਪਰਚੀ ਕਰਾ ਦੋ ਯਾਰ।
ਹੁਣ ਤੇਰਾ ਪੰਜ ਸੌ ਹੋ ਗਿਆ, ਸਾਢੇ ਸਤਾਈ ਦੀ ਹੋਈ ਤੀ।
ਲੈ, ਉਹਦੇ ਫੜਾ ਬਾਤ। ਖੁਸ਼ ਆ ਤੂੰ?
ਬਸ ਖੁਸ਼, ਤੂੰ ਵੀ ਖੁਸ਼ ਰਹਿ।
ਖੁਸ਼ੀ ਆ। ਹੁਣ ਹੀ ਲਿਆਣੀ ਆ ਕਿ ਫਿਰ ਲਿਆਣੀ ਆ ਇਹ?
ਲਿਖਾਈ ਕਰਾ ਦਿਓ ਜੀ, ਇਹ ਖੜਨੀ ਖੜਾਉਣੀ ਬੱਕਰੀ ਖੜਾ ਦਿਓ, ਛੋਟੀ ਹੋ ਗਈ ਇਹ।
ਚੱਲ ਦੋ ਸੌ ਰੁਪਏ ਦੇ ਦੂੰ, ਲਿਖਾਈ ਕਰਾ ਦੂੰ।
ਯਾਰ ਇਹਦੀ ਲਿਖਾਇਆ ਪੁੱਤ ਪਰਚੀ ਦਾ। ਤੇਰੇ ਕੋਲ ਆਇਆ ਤਾਂ ਗਿਆ ਆ ਕੇ ਕਢਾ ਲਾ। ਪਰਚੀ ਤੇ ਕੱਢ ਲੈ।
ਇਹਦੇ ਵਿੱਚ ਤੈਨੂੰ ਨੱਕ ਘਟਾ ਦੀ, ਇੱਕ ਬੱਕਰੀ ਘਟਾ ਦੀ। ਇਹਦੇ ਨਾਲ ਬਾਈ ਜੀ ਪਰਚੀ ਕਟਾ ਲਓ।
ਠੀਕ ਹੈ। ਉਹਦਾ ਨਾਮ ਲਿਖਾ ਹੋਣਾ ਜੀ ਪਰਚੀ ਦਾ।
ਉੱਥੇ ਐ ਕਰੀ ਉਹ ਇਹਦੇ।
ਕਿੰਨੇ ਜਾਣਾ?